ਨਵਜੋਤ ਸਿੰਘ ਸਿੱਧੂ ਨੇ ਇਹ ਕਹਿ ਦਿੱਤਾ ਹੈ ਕਿ ਉਹ ਅੰਮ੍ਰਿਤਸਰ ਤੋਂ ਹੀ ਚੋਣ ਲੜਨ ਦੇ ਇੱਛੁਕ ਨੇ। ਪਹਿਲਾਂ ਇਹ ਕਨਸੂਆਂ ਸੀ ਕਿ ਪਟਿਆਲਾ ਤੋਂ ਟਿਕਟ ਮਿਲ ਸਕਦੀ ਹੈ ਨਵਜੋਤ ਸਿੰਘ ਸਿੱਧੂ ਨੂੰ।
ਪਹਿਲਾਂ ਤਿੰਨ ਤਿੰਨ ਬੰਦਿਆਂ ਦੀ ਲਿਸਟ ਜਾਂਦੀ ਸੀ ਕਿ ਆ ਤਿੰਨ ਹੋ ਸਕਦੇ, ਜਿਹਨੂੰ ਮਰਜ਼ੀ ਟਿਕਟ ਦੇ ਦਿਓ। ਹੁਣ ਜਿੱਥੇ ਦੋ ਵੀ ਭੇਜੇ ਨੇ, ਉਹਨਾਂ ਨੇ ਉੱਥੇ ਵੀ ਕਹਿਤਾ ਕਿ ਨਹੀਂ। ਨਵਜੋਤ ਸਿੰਘ ਸਿੱਧੂ ਕਹਿੰਦਾ ਵੀ ਮੈਂ ਅੰਮ੍ਰਿਤਸਰ ਦੇ ਵਿੱਚ ਕਹਿਤਾ ਸੀ, ਮੈਂ ਤਾਂ ਹੁਣ ਅੰਮ੍ਰਿਤਸਰ ਤੋਂ ਹੀ ਚੋਣ ਲੜਾਂਗਾ। ਪਰ ਪਿਛਲੇ ਲਗਭਗ ਇੱਕ ਸਾਲ ਤੋਂ ਨਵਜੋਤ ਸਿੰਘ ਸਿੱਧੂ ਦੀਆਂ ਬਾਈ ਦੀਆਂ ਚੋਣਾਂ ਤੋਂ ਬਾਅਦ ਸਰਗਰਮੀਆਂ ਤਾਂ ਸਾਰੀਆਂ ਪਟਿਆਲੇ ਨੇ। ਇਹ ਮਹੱਲੇ ਦੀ ਚੋਣ ਲੜਨੀ ਆ ਕਿ ਉਹਨੇ ਲੋਕ ਸਭਾ ਦੀ ਚੋਣ ਲੜਨੀ ਹੈ?
ਲੋਕ ਸਭਾ ਦੀ ਚਰਚਾ ਲਗਾਤਾਰ ਕੀਤੀ ਜਾ ਰਹੀ ਹੈ। ਲੋਕ ਸਭਾ ਚੋਣਾਂ ਦਾ ਬਿਗਲ ਵੀ ਵੱਜਿਆ ਹੋਇਆ ਹੈ ਤੇ ਤਰੀਕਾਂ ਦਾ ਐਲਾਨ ਹੋਣਾ ਬਾਕੀ ਹੈ। ਚੋਣ ਜ਼ਾਬਤਾ ਲੱਗਣ ਦੀਆਂ ਤਿਆਰੀਆਂ ਨੇ। ਸੀਟਾਂ ਦੀ ਵੰਡ ਨੂੰ ਲੈ ਕੇ ਇੰਡੀਆ ਗੱਠਜੋੜ ਵੀ ਕਈ ਥਾਵਾਂ ਦੇ ਉੱਤੇ ਸਹਿਮਤੀਆਂ ਬਣਾ ਰਿਹਾ ਹੈ। ਐਨਡੀਏ ਦੀਆਂ ਜਿਹੜੀਆਂ ਭਾਈਵਾਲ ਪਾਰਟੀਆਂ ਨੇ ਜਾਂ ਫਿਰ ਐਨਡੀਏ ਦੇ ਵਿੱਚ ਆ ਰਹੀਆਂ ਨੇ, ਉਹ ਵੀ ਸਹਿਮਤੀਆਂ ਪ੍ਰਗਟਾਉਂਦੀਆਂ ਨਜ਼ਰ ਆ ਰਹੀਆਂ ਨੇ। ਤੇ ਕਾਂਗਰਸ ਦਾ ਇੱਕ ਲੀਡਰ ਹੈ ਨਵਜੋਤ ਸਿੰਘ ਸਿੱਧੂ, ਉਹ ਆਪਣੇ ਹੀ ਇੱਕ ਤਰੀਕੇ ਦੇ ਨਾਲ ਵੱਖਰੇ ਪਲੇਟਫਾਰਮ ਦੇ ਉੱਤੇ ਤੁਰਦੇ ਨਜ਼ਰ ਆ ਰਹੇ ਨੇ। ਪਹਿਲਾਂ ਲਗਾਤਾਰ ਰੈਲੀਆਂ ਕੀਤੀਆਂ ਗਈਆਂ ਵੱਖਰੇ ਤਰੀਕੇ ਦੇ ਨਾਲ, ਹਾਲਾਂਕਿ ਉਹਦੇ ਵਿੱਚ ਕਾਂਗਰਸ ਦੀ ਇਨਵੋਲਵਮੈਂਟ ਸੀ, ਖੁਦ ਕਾਂਗਰਸ ਦੇ ਲੀਡਰ ਸੀਗੇ, ਪਰ ਪੰਜਾਬ ਦੀ ਲੀਡਰਸ਼ਿਪ ਬਹੁਤ ਘੱਟ ਨਜ਼ਰ ਆਈ, ਉਹਦੇ ਵਿੱਚ ਵੱਡੇ ਲੀਡਰ ਨਹੀਂ ਪਹੁੰਚੇ। ਤੇ ਹੁਣ ਨਵਜੋਤ ਸਿੰਘ ਸਿੱਧੂ ਨੇ ਇਹ ਕਹਿ ਦਿੱਤਾ ਹੈ ਕਿ ਉਹ ਅੰਮ੍ਰਿਤਸਰ ਤੋਂ ਹੀ ਚੋਣ ਲੜਨ ਦੇ ਇੱਛੁਕ ਨੇ। ਪਹਿਲਾਂ ਇਹ ਕਨਸੂਆਂ ਸੀ ਕਿ ਪਟਿਆਲਾ ਤੋਂ ਟਿਕਟ ਮਿਲ ਸਕਦੀ ਹੈ ਨਵਜੋਤ ਸਿੰਘ ਸਿੱਧੂ ਨੂੰ, ਪਰ ਹੁਣ ਨਵਜੋਤ ਸਿੰਘ ਸਿੱਧੂ ਕਹਿੰਦੇ ਕਿ ਮੈਂ ਤਾਂ ਅੰਮ੍ਰਿਤਸਰ ਤੋਂ ਹੀ ਚੋਣ ਲੜਨੀ ਹੈ। ਯਾਨੀ ਕਿ ਕੁੱਲ ਮਿਲਾ ਕੇ ਪਟਿਆਲੇ ਵਾਲੀ ਸੀਟ ਤਾਂ ਥੋੜੀ ਜਿਹੀ ਖਾਲੀ ਹੋਈ ਹੈ, ਇੱਕ ਦਾਅਵੇਦਾਰ ਘਟ ਚੁੱਕਿਆ ਹੈ। ਨਵਜੋਤ ਸਿੰਘ ਸਿੱਧੂ ਦੇ ਉੱਤੇ ਕਾਫੀ ਉਮੀਦਾਂ ਸੀ ਜਾਂ ਉਹਨਾਂ ਦੇ ਉੱਤੇ ਪੂਰੀਆਂ ਨਜ਼ਰਾਂ ਟਿਕੀਆਂ ਸੀ ਸਾਰਿਆਂ ਦੀਆਂ ਕਿ ਨਵਜੋਤ ਸਿੰਘ ਸਿੱਧੂ ਪਟਿਆਲੇ ਤੋਂ ਕੈਂਡੀਡੇਟ ਹੋ ਸਕਦੇ ਨੇ ਕਾਂਗਰਸ ਦੇ, ਪਰ ਉਹ ਕਹਿੰਦੇ ਮੈਂ ਅੰਮ੍ਰਿਤਸਰ ਤੋਂ ਲੜਨਾ ਹੈ।
ਕਾਂਗਰਸ ਪਾਰਟੀ ਦੀ ਅੱਜ ਇੱਕ ਮੀਟਿੰਗ ਹੋਣ ਜਾ ਰਹੀ ਹੈ।
ਹੂੰ
ਪਹਿਲੀ ਵਾਰ ਹੋਇਆ ਕਿ ਕਾਂਗਰਸ ਪਾਰਟੀ ਨੇ ਆਪਣੇ ਐਲਓਪੀ ਤੇ ਜ਼ਿਲ੍ਹਾ ਸੌਰੀ ਸੂਬਾਈ ਆਗੂਆਂ ਨੂੰ, ਪ੍ਰਧਾਨਾਂ ਨੂੰ ਇਹ ਕਿਹਾ ਤੇ ਜਿਹੜੇ ਇੰਚਾਰਜ ਲਾਏ ਨੇ, ਭਾਵ ਦਵਿੰਦਰ ਯਾਦਵ। ਪਹਿਲਾਂ ਤਿੰਨ ਤਿੰਨ ਬੰਦਿਆਂ ਦੀ ਲਿਸਟ ਜਾਂਦੀ ਸੀ ਕਿ ਆ ਤਿੰਨ ਹੋ ਸਕਦੇ, ਜਿਹਨੂੰ ਮਰਜ਼ੀ ਟਿਕਟ ਦੇ ਦਿਓ। ਹੁਣ ਜਿੱਥੇ ਦੋ ਵੀ ਭੇਜੇ ਨੇ, ਉਹਨਾਂ ਨੇ ਉੱਥੇ ਵੀ ਕਹਿਤਾ ਕਿ ਨਹੀਂ, ਦੋਵਾਂ ਚੋਂ ਇੱਕ ਦੱਸੋ।
ਜੇਤੂ ਕੌਣ ਹੋ ਸਕਦਾ ਉਹਦਾ ਦੱਸੋ। ਅੱਜ ਇਹਨਾਂ ਦੀ ਮੀਟਿੰਗ ਹੈ। ਨਵਜੋਤ ਸਿੰਘ ਸਿੱਧੂ ਕਹਿੰਦਾ ਵੀ ਮੈਂ ਅੰਮ੍ਰਿਤਸਰ ਦੇ ਵਿੱਚ ਕਹਿਤਾ ਸੀ ਮੈਂ ਤਾਂ ਹੁਣ ਅੰਮ੍ਰਿਤਸਰ ਤੋਂ ਹੀ ਚੋਣ ਲੜਾਂਗਾ, ਪਰ ਪਿਛਲੇ ਲਗਭਗ ਇੱਕ ਸਾਲ ਤੋਂ ਨਵਜੋਤ ਸਿੰਘ ਸਿੱਧੂ ਦੀਆਂ ਬਾਈ ਦੀਆਂ ਚੋਣਾਂ ਤੋਂ ਬਾਅਦ ਸਰਗਰਮੀਆਂ ਤਾਂ ਸਾਰੀਆਂ ਪਟਿਆਲੇ ਨੇ। ਇਹ ਮਹੱਲੇ ਦੀ ਚੋਣ ਲੜਨੀ ਆ ਕਿ ਉਹਨੇ ਲੋਕ ਸਭਾ ਦੀ ਚੋਣ ਲੜਨੀ ਹੈ? ਜੇ ਮੰਨ ਲਓ ਸਿੱਧੂ ਸਾਹਿਬ ਉੱਥੋਂ ਇੰਟਰਸਟਿਡ ਨੇ ਤਾਂ ਘੱਟੋ ਘੱਟ ਉਹਦੀ ਤਿਆਰੀ ਕੀਤੀ ਜਾਣੀ ਚਾਹੀਦੀ ਹੈ। ਤੇ ਦੂਜੀ ਗੱਲ, ਦਵਿੰਦਰ ਯਾਦਵ, ਪ੍ਰਤਾਪ ਸਿੰਘ ਬਾਜਵਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਇਹਨਾਂ ਨੇ ਤਿੰਨਾਂ ਨੇ ਰਲ ਕੇ ਅੰਮ੍ਰਿਤਸਰ ਤੋਂ ਨਵਜੋਤ ਸਿੰਘ ਸਿੱਧੂ ਦੀ ਟਿਕਟ ਫਾਈਨਲ ਕਰਤੀ ਹੈ। ਗੁਰਜੀਤ ਸਿੰਘ ਔਜਲਾ ਉੱਥੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀਆਂ ਚਰਚਾਵਾਂ ਬਹੁਤ ਨੇ, ਪਰ ਜਿਹੜਾ ਬੰਦਾ ਮੌਜੂਦਾ ਹੋਵੇ ਤੇ ਲੋਕਾਂ 'ਚ ਵਿਚਰਦੇ ਤੇ ਕੰਮ ਕਰਦੇ ਵੀ ਉਹ ਦੇਖੇ ਜਾਂਦੇ ਆ। ਸੋ ਇਹ ਗੱਲ ਕਹਿਣੀ ਕਿ ਮੈਂ ਤਾਂ ਸਿਰਫ ਤੇ ਸਿਰਫ ਅੰਮ੍ਰਿਤਸਰ ਤੋਂ ਹੀ ਚੋਣ ਲੜਾਂਗਾ ਤੇ ਦੂਜਾ ਸਿੱਧੂ ਸਾਹਿਬ ਨੇ ਇਕੱਲਿਆਂ ਨੇ ਲੜਨੀ ਹੈ, ਕੀ ਉਹਨਾਂ ਦਾ ਤਾਲਮੇਲ ਆਪਣੇ ਲੀਡਰਾਂ ਨਾਲ ਹੈ? ਤੇ ਕਾਂਗਰਸ ਨੇ ਇਸ ਵੇਲੇ ਇੱਕੋ ਕੰਮ ਕਿਹਾ, ਕਰੋ ਜਾਂ ਮਰੋ, ਜਿਹਦੇ ਕਰਕੇ ਉਹਨਾਂ ਨੂੰ ਵਿਨੇਬਿਲਟੀ, ਭਾਵ ਜਿਹੜਾ ਆਗੂ ਜਿੱਤ ਸਕਦਾ ਹੋਵੇ ਉਸ ਆਗੂ ਨੂੰ ਉਹਨਾਂ ਨੇ ਅੱਗੇ ਲਿਆਉਣਾ। ਉਸ ਕ੍ਰਾਈਟੇਰੀਏ ਦੇ ਵਿੱਚ, ਉਸ ਫਰੇਮ ਦੇ ਵਿੱਚ ਕੀ ਨਵਜੋਤ ਸਿੰਘ ਸਿੱਧੂ ਆਉਂਦੇ ਆ? ਜੇ ਉਹ ਆਉਂਦੇ ਨੇ ਕਿ ਸਿੱਧੂ ਹੀ ਜਿੱਤ ਸਕਦਾ ਹੈ, ਫਿਰ ਤਾਂ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ, ਸੂਬਾ ਆਗੂਆਂ ਨੇ ਉਹਨਾਂ ਦਾ ਨਾਂ ਰეკਮੈਂਡ ਕਰ ਦੇਣਾ ਹੈ। ਦੇਖਣਾ ਹੋਵੇਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਉਹ ਬੀਬੀ ਪ੍ਰਿਯੰਕਾ ਗਾਂਧੀ ਨੂੰ ਮਿਲ ਕੇ ਆਏ ਸੀ, ਹੋ ਸਕਦਾ ਹੈ ਉਹਨਾਂ ਨੇ ਇਸ਼ਾਰਾ ਕਰਤਾ ਹੋਵੇ ਵੀ ਠੀਕ ਆ, ਤੁਸੀਂ ਅੰਮ੍ਰਿਤਸਰ ਤੋਂ ਲੜ ਲਓ। ਅਜਿਹੀ ਸਥਿਤੀ ਦੇ ਵਿੱਚ ਗੁਰਜੀਤ ਸਿੰਘ ਔਜਲਾ ਨੂੰ ਕਿੱਥੇ ਲਿਜਾਇਆ ਜਾਵੇਗਾ, ਇਹ ਵੀ ਸੋਚਣ ਦਾ ਵਿਸ਼ਾ ਹੈ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।